ਵਿਦੇਸ਼ ਭੇਜਣ ਦੇ ਨਾਂ ਤੇ ਲੱਖਾਂ ਦੀ ਠੱਗੀ ਹੋਈ ਹੈ ਤੇ ਏਜੰਟ ਦਫਤਰ ਛੱਡ ਕੇ ਭੱਜ ਗਏ ਨੇ ਅੰਮ੍ਰਿਤਸਰ ਦੇ ਥਾਣਾ ਰਣਜੀਤ ਐਮਨੂ ਦੇ ਦੀਨੋਂ ਦੇ ਇਲਾਕੇ ਦਾ ਇਹ ਮਾਮਲਾ ਜਿੱਥੇ ਵਿਦੇਸ਼ ਭੇਜਣ ਦੇ ਨਾਂ ਤੇ ਇੱਕ ਨਿੱਜੀ ਏਜੰਟ ਦੇ ਵੱਲੋਂ ਲੱਖਾਂ ਰੁਪਏ ਦੀ ਠੱਗੀ ਮਾਰੀ ਤੇ ਠੱਗੀ ਦੀ ਸ਼ਿਕਾਇਤ ਬਠਿੰਡਾ ਦੇ ਰਹਿਣ ਵਾਲੇ ਇੱਕ ਵਿਅਕਤੀ ਦੇ ਵੱਲੋਂ ਦਿੱਤੀ ਗਈ ਹੈ ਤਾਂ ਸ਼ਿਕਾਇਤਕਰਤਾ ਦਾ ਕਹਿਣਾ ਹੈ ਕਿ ਏਜੰਟ ਨੇ ਲੋਕਾਂ ਨੂੰ ਵਿਦੇਸ਼ ਭੇਜਣ ਦੀ ਗਾਰੰਟੀ ਦੇ ਕੇ ਲੱਖਾਂ ਰੁਪਏ ਠੱਗੇ ਨੇ ਪਰ ਨਾ ਤਾਂ ਕਿਸੇ ਨੂੰ ਵੀਜ਼ਾ ਮਿਲੇ ਤੇ ਨਾ ਹੀ ਪੈਸੇ ਵਾਪਸ ਮਿਲੇ ਨੇ ਏਜੰਟ ਨੇ ਪੀੜਤਾਂ ਨੂੰ ਦਫਤਰ ਬੁਲਾ ਕੇ ਰਕਮ ਵਾਪ ਤਸੀ ਪਰ ਜਦ ਲੋਕ ਦਫਤਰ ਪਹੁੰਚੇ ਨੇ ਤਾਂ ਏਜੰਟ ਉਸ ਦੇ ਜਿਹੜੇ ਸਾਥੀ ਨੇ ਉਥੋਂ ਦਫਤਰ ਛੱਡ ਕੇ ਹੀ ਭੱਜ ਜਾਂਦੇ ਨੇ ਹਾਲਾਂਕਿ ਠੱਗੀ ਦਾ ਸ਼ਿਕਾਰ ਹੋਏ ਲੋਕਾਂ ਦੇ ਵੱਲੋਂ ਦਫਤਰ ਕਰਮਚਾਰੀਆਂ ਦਾ ਪਿੱਛਾ ਕਰਕੇ ਉਹਨਾਂ ਨੂੰ ਕਾਬੂ ਕਰ ਲਿਆ ਗਿਆ ਤੇ ਪੁਲਿਸ ਨੂੰ ਸੂਚਿਤ ਕੀਤਾ ਗਿਆ ਤਾਂ ਬਲੋਸ ਮੁਤਾਬਕ ਬਠਿੰਡਾ ਨਿਵਾਸੀ ਮੰਗਲਜੀਤ ਸਿੰਘ ਦੀ ਲਿਖਤੀ ਸ਼ਿਕਾਇਤ ਤੇ ਉਹਨਾਂ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਗਈ ਹੈ ਤੇ ਠੱਗੀ ਦੀ ਰਕਮ ਤੇ ਸ਼ਾਮਲ ਲੋਕਾਂ ਦੀ ਗਿਣਤੀ ਦੀ ਜਾਂਚ ਕੀਤੀ ਜਾ ਰਹੀ ਹੈ। ਕੀ ਨਾਮ ਦੀ ਤੁਹਾਡਾ? ਮੰਗਲਜੀਤ ਆ ਜੀ ਨਾਮ। ਕੀ ਗੱਲ ਹੋਈ ਤੁਸੀਂ ਅੱਜ ਇੱਥੇ ਰੰਜੀਤ ਐਵੇਨਿਊ ਥਾਣੇ ਪਹੁੰਚੇ? ਅਸੀਂ ਜੀ ਤਦੋ ਵੀਜ਼ਾ ਲਵਾਇਆ ਸੀ ਇਹਨਾਂ ਤੋਂ ਕਿਹਦਾ ਵੀਗਾ ਸੀ ਗੁੱਡੀ ਦਾ ਸੀਗਾ ਜੀ ਮੇਰੀ ਦਾ ਕੀ ਨਾਮ ਉਹਨਾਂ ਦਾ ਜਸਨਦੀਪ ਭੁੱਲਰ ਆ ਜੀ ਕੀ ਕਿੱਥੇ ਵੀਜ਼ਾ ਲਵਾਇਆ ਸੀ ਆਪਣੇ ਜੀ ਕੀ ਆਫੀਸਰ ਦਾ ਨਾਮ ਵੀਜ਼ਾ ਬਾਇਬ ਤੇ ਕੀ ਗੱਲ ਹੋਈ ਗੱਲ ਕੀ ਹੋਈ ਜੀ ਪਹਿਲਾਂ ਤਾਂ ਸਾਨੂੰ ਇਹਨਾਂ ਨੇ ਜਦੋਂ ਅਸੀਂ ਆਏ 2000 ਰੁਪਇਆ ਲੈ ਕੇ ਆ ਗਲਾ ਵੀਜ਼ਾ ਅਪਲਾਈ ਕਰਨ ਦਾ ਫਿਰ 4-5 ਦਿਨਾਂ ਬਾਅਦ ਕਹਿੰਦੇ ਤੁਹਾਡਾ ਉੱਪਰ ਲੈਟਰ ਆ ਗਿਆ ਤੁਸੀਂ ਆਪ ਦਾ ਆ ਫਿੰਗਰਪ੍ਰਿੰਟ ਜੇ ਕਰਾ ਦਿਓ 5000 ਉਦੋਂ ਦੇ ਕੇ ਜੀ 20 ਦਿਨ ਬਾਅਦ ਕਹਿੰਦੇ ਜੀ ਤੁਹਾਡਾ 200000 ਰੁਪਏ ਦੇ ਜੋ ਆ 5 ਤਰੀਕ ਨੂੰ ਅਸੀਂ ਜੀ 3 ਲੱਖ ਰੁਪਇਆ ਦੇ ਗੇ ਉਹਦੇ ਸਾਨੂੰ ਕਹਿ ਕੇ ਵੀ ਸਬੂਤ ਸਾਨੂੰ ਕੋਈ ਨਹੀਂ ਦਿਖਾਇਆ ਕਹਿੰਦੇ ਵੀ 24 ਘੰਟਿਆਂ ਦੇ ਵਿੱਚ ਤੁਹਾਡੇ ਮੋਬਾਈਲ ਤੇ ਸਾਰਾ ਕੁਝ ਆ ਜਾਊਗਾ ਵਿੱਚ ਟਿਕਟ ਤੇ ਵਿੱਚ ਜਿਹੜੇ ਉਹ ਆ ਗਏ ਤੇ ਅਸੀਂ 24 ਘੰਟੇ ਡੇਟ ਕਰਕੇ ਜਦੋਂ ਅਸੀਂ ਫੇਰ ਫੋਨ ਕਰਿਆ ਕਹਿੰਦੇ ਜੀ ਕੋਈ ਉੱਥੇ ਨਾ ਕਮੀ ਰਹਿ ਗਈ ਵੀ ਤੁਸੀਂ ਵੇਟ ਕਰੋ ਇੱਕ ਅੱਧਾ ਦਿਨ ਅਸੀਂ ਫੇਰ ਕਰਿਆ ਉਸ ਤੋਂ ਬਾਅਦ ਫੇਰ ਅਸੀਂ ਫੋਨ ਕਰਿਆ ਫਿਰ ਇਹ ਫੋਨ ਚੱਕਣ ਵੜ ਗਏ ਇੱਕ ਦੋ ਦਿਨ ਅਸੀਂ ਫੇਰ ਨਾਏ ਵੀ ਚੱਲ ਕਈ ਵਾਰ ਊਣਾ ਚੱਕਿਆ ਹੋਵੇ ਜਦੋਂ ਇਹਦਾ ਫੋਨ ਚੱਕਣ ਵਾੜ ਗਏ ਜਦੋਂ ਅਸੀਂ ਆਏ ਅਸੀਂ ਆਖਿਆ ਵੀ ਸਾਨੂੰ ਫਾਇਲ ਫੂਲ ਦਾ ਦਿਖਾਓ ਕਿਵੇਂ ਲੱਗੀ ਆ ਕੁਝ ਹੋਇਆ ਤੁਹਾਨੂੰ ਇਹਨਾਂ ਨੇ ਕੋਈ ਸਬੂਤ ਨਹੀਂ ਦਿੱਤਾ ਅਸੀਂ ਆਖਿਆ ਵੀ ਸਾਡੇ ਰੁਪਏ ਮੋੜ ਦਿਓ ਅਸੀਂ ਤਾਂ ਲਵਾਉਂਦੇ ਦੀ ਮੁੜ ਕੇ ਸਾਥੋਂ ਇਹਨਾਂ ਨੇ ਲਿਖਿਆ ਕੇ ਲੈ ਲਿਆ ਵੀ ਤੁਸੀਂ ਆਪ ਦੀ ਇਹ ਬੰਦ ਕਰਾਉਣਾ ਚਾਹੁੰਦੇ ਮੈਂ ਕਿਹਾ ਹਾਂ ਜੀ ਬੰਦ ਕਰਾਉਣਾ ਸਾਨੂੰ ਇਹਨਾਂ ਨੇ ਡੇਟ ਦੇਤੀ 6 ਦਿਨਾਂ ਦੀ ਕਹਿੰਦੇ ਵੀ 6 ਦਿਨਾਂ ਨੂੰ ਰੁਪਏ ਲੈ ਜਾਓ ਫੇਰ ਅਸੀਂ ਆਏ ਜੀ ਉਧਰ ਫੇਰ ਲਾਰਾ ਲਾਦੇ ਕਹਿੰਦੇ ਵੱਡੇ ਸਰ ਹੈ ਨਹੀਂਗੇ ਤੁਸੀਂ 5 ਦਿਨਾਂ ਨੂੰ ਆ ਗਏ ਅੱਜ 7ਵਾਂ ਦਿਨ ਆ 7ਵਾਂ ਗੇੜਾ ਹੋ ਗਿਆ ਜੀ ਸਾਡਾ ਅੱਜ ਜਦੋਂ ਅਸੀਂ ਆਏ ਅੱਧੇ ਬੰਦੇ ਤਾਂ ਚੜ ਗਿਆ ਜੀ ਅੱਧੇ ਥੱਲੇ ਖੜੇ ਸੀਗੇ ਲਿਫਟ ਰਾਹੀਂ ਉਤਰ ਕੇ ਜੀ ਭੱਜ ਲਏ ਇਹ ਤੇ ਅਸੀਂ ਮਾਰਕੀਟ ਚੋਂ ਫੜ ਲਏ ਹਾਂ ਜੀ ਫੜ ਕੇ ਕਿੱਥੇ ਲਿਆਂਦੇ ਫੜ ਕੇ ਥਾਣੇ ਚ ਚੌਂਕੀ ਚ ਲਿਆਂਦੇ ਆ ਜੀ ਕੀ ਮੰਗ ਕਰਦੇ ਤੁਸੀਂ ਅਸੀਂ ਤਾਂ ਜੀ ਮੰਗ ਇਹੀ ਕਰਦੇ ਆ ਵੀ ਸਾਡੇ ਰੁਪਏ ਦੇ ਦੇਣ ਬਸ ਹੋਰ ਤਾਂ ਨਹੀਂ ਮੈਂ ਹੀ ਢੱਕੀਦਾ ਸਾਡੇ ਜੀ 3 ਲੱਖ 7000 ਆ ਜੀ ਆਪਾਂ ਤਾਂ ਹੁਣ ਹੁਣ ਜਿੰਨਾਂ ਨੂੰ ਲਿਆਂਦਾ ਉਹ ਕੋਣ ਹੈ ਮਾਲਕ ਹੈ ਜਾਂ ਕੋਣ ਨਹੀਂ ਜੀ ਉਹ ਜਿਹੜੇ ਇੱਥੇ ਕੰਮ ਕਰਦੇ ਆ ਉਹ ਹੀ ਆ ਜਦੋਂ ਤੁਸੀਂ ਆਂਦੇ ਸੀ ਤੇ ਇਹ ਹੀ ਤੇ ਇਹ ਹੀ ਹੁੰਦੇ ਜੀ ਮਾਲਕ ਦਾ ਸੀ ਦੇਖਿਆ ਵੀ ਨਹੀਂ ਵੀ ਕੌਣ ਆ ਮਾਲਕ ਕੌਣ ਨਾ ਅੱਛਾ ਇਹਨਾਂ ਨਾਲ ਹੀ ਇਹਨਾਂ ਨਾਲ ਹੀ ਹੋਈ ਆ ਜੀ ਜਿਹੜੀ ਗੱਲ ਹੋਈ ਆ ਠੀਕ ਆ ਹਾਂ ਜੀ ਮੇਰਾ ਰਮਨ ਸਿੰਘ ਆਈ ਕੀ ਗੱਲ ਹੋਈ ਆ ਜੀ ਆਪਾਂ ਜੀ ਇਹਨਾਂ ਦੀ ਐਡ ਦੇਖੀ ਸੀ ਇੰਸਟਾਗ੍ਰam ਤੇ ਤੇ ਉੱਥੋਂ ਦੇਖ ਕੇ ਵੀਜ਼ਾ ਲਗਵਾਇਆ ਸੀ ਇਹਨਾਂ ਕੋਲੋਂ 4 ਜਨਵਰੀ ਕੋ ਵਿਜ਼ਿਟ ਕੀਤਾ ਸੀ ਇਹਨਾਂ ਕੋਲ ਜੀ ਤੇ 4 ਜਨਵਰੀ ਚ ਇਹਨਾਂ ਨੇ ਲਈ ਸੀ ਰਜਿਸਟ੍ਰੇਸ਼ਨ ਫੀ ਸਾਡੇ ਕੋ 2000 ਰੁਪਇਆ ਜੀ ਫਿਰ 15 ਜਨਵਰੀ ਚ ਇਹਨਾਂ ਨੂੰ ਬੁਲਾਇਆ ਸਾਨੂੰ ਤੁਹਾਡੀ ਆਫਰ ਲੈਟਰ ਆ ਗਈ ਆ ਤੇ ਤੁਸੀਂ ਆਪ ਦਾ ਫਿੰਗਰ ਕਰਾ ਜੋ ਜੀ ਉਸ ਦਿਨ ਸਾਡੇ ਕੋ ਇਹਨਾਂ 5000 ਰੁਪਇਆ ਲਿਆ ਜੀ ਫਿਰ ਕਰ ਕਰ ਕਰਾ ਕੇ ਸਾਡਾ ਤਿੰਨ ਤਿੰਨ ਮਾਰਚ ਨੂੰ ਸਾਡਾ ਵੀਜ਼ਾ ਆ ਗਿਆ ਜੀ ਇਹਨਾਂ ਦੱਸਿਆ ਸਾਨੂੰ ਤੁਹਾਡਾ ਵੀਜ਼ਾ ਆ ਗਿਆ ਤੇ ਤੁਸੀਂ ਆਪਦੀ ਪੇਮੈਂਟ ਕਰ ਜੋ ਤੇ ਅਸੀਂ 4 ਮਾਰਚ ਨੂੰ ਆਏ ਤੇ ਇਹਨਾਂ ਨੂੰ ਪੇਮੈਂਟ ਦੇ ਗਏ ਕਿੰਨੇ ਪੈਸੇ ਪ੍ਰੇਮੜ ਦਿੱਤੀ 3 ਲੱਖ ਅੱਛਾ 3 ਲੱਖ ਦਿੱਤਾ ਇਹਨਾਂ ਨੂੰ ਵੀ ਇਹਨਾਂ ਨੇ ਸਾਨੂੰ ਉੱਧੇ ਹੀ ਦਿਖਾ ਦੇ ਗੋ ਵੀਜ਼ਾ ਮਤਲਬ ਨੰਬਰ ਹਾਈਡ ਕਰਕੇ ਕੁਝ ਦਿਖਾਤਾ ਸਾਨੂੰ ਤੇ ਕਹਿੰਦੇ 24 ਤੋਂ 48 ਘੰਟੇ ਤੁਹਾਡੇ ਸਾਰੇ ਡਾਕੂਮੈਂਟ ਉਧਰੋਂ ਆ ਜਾਣਗੇ ਕੰਪਨੀ 'ਚ ਤੇ ਤੁਸੀਂ ਰਿਸੀਵ ਕਰ ਲਿਓ ਇਦਾਂ ਹੀ ਕਰਦੇ ਹਫਤਾ ਲੰਘ ਗਿਆ 10 ਦਿਨ ਲੰਘ ਗਏ ਫੋਨ ਚੱਕਣੋਂ ਅੜ ਕੇ ਘਟ ਘਟ ਚੱਕਣ ਲੱਪੇ ਤੇ ਫਿਰ ਮਹੀਨਾ ਡੇਢ ਲੰਘ ਗਿਆ ਤੇ ਫਿਰ ਕਹਿੰਦੇ ਉਧਰੋਂ ਟਿਕਟ ਨਹੀਂ ਆ ਰਹੀ ਟਿਕਟ ਦਾ ਪੈਕੇਜ ਵਿੱਚੇ ਸੀਗਾ ਤੇ ਫਿਰ ਕਹਿਣ ਲੱਗੇ ਟਿਕਟ ਨਹੀਂ ਆ ਰਹੀ ਤੁਸੀਂ ਆਪ ਦੀ ਟਿਕਟ ਕਰਾ ਲਓ ਟਿਕਟ ਦੇ ਪੈਸੇ ਦੇਜੋ ਚਰ 90000 ਅਸੀਂ ਹੋਰ ਦੇ ਕੇ ਗਏ ਇਹਨਾਂ ਨੂੰ ਜੀ ਤੇ ਫਿਰ ਕਈਆਂ ਬਾਕੀ ਬੱਚੇ ਇਹ ਗਰੁੱਪ ਵੀਦਾ ਆ ਬਾਕੀ ਬੱਚਿਆਂ ਦੀ ਪੇਮੈਂਟ ਨਹੀਂ ਆਈ ਫਿਰ ਡਿਲੇ ਹੋ ਰਿਹਾ ਆ ਫਿਰ 20 ਦਿਨ ਫਿਰ ਲੰਘੇ ਜੀ 20 ਦਿਨ ਲੰਘੇ ਫਿਰ ਕਹਿੰਦੇ ਜੀ ਸਾਡੇ ਦੋ ਕੰਟਰੈਕਟਰ ਸੀਗੇ ਉੱਥੇ ਇੱਕ ਕੰਟਰੈਕਟਰ ਰਹਿ ਗਿਆ ਏ ਤੇ ਉਹ ਇੰਨਾ ਭਾਰ ਨਹੀਂ ਚੱਕਦਾ ਤੇ ਇੰਨਾ 6 ਲੱਖ ਦੀ ਗੱਲ ਹੋਈ ਸੀਗੀ ਤੇ ਨਿੱਧਰ ਦੇਣਾ ਤੇ ਨਿੱਧਰ ਜੀ 3 ਲੱਖ ਦੇ ਗਏ ਅਸੀਂ 90 ਹਜ਼ਾਰ ਟਿਕਟ ਦਾ ਵੀ ਦੇ ਗਏ ਫਿਰ ਕਹਿੰਦੇ ਜਿਹੜੇ ਉਧਰ ਪੈਸੇ ਰਹਿੰਦੇ ਆ ਜੀ ਜਿਹੜੇ ਉਧਰ ਦੇਣੇ ਆ ਉਹ ਵੀ ਸਾਨੂੰ ਇੱਥੇ ਕਲੀਅਰ ਕਰਾਓ ਤੁਹਾਡੀ ਟਿਕਟ ਕਰਾ ਦੇਣੇ ਆ ਤੇ ਜਾਂ ਤੁਸੀਂ ਆਪਦੀ ਆਪ ਹੀ ਕਹਿਣ ਲੱਗ ਪਏ ਤੁਸੀਂ ਕੈਂਸਲੇਸ਼ਨ ਪਾ ਸਕਦੇ ਆ ਆਪਦੀ ਜੀ ਅਸੀਂ ਉਸ ਦਿਨ ਪੈਸੇ ਨਹੀਂ ਦਿੱਤੇ ਅਸੀਂ ਕੈਂਸਲੇਸ਼ਨ ਪਾ ਗਏ ਆ ਆਪਦੀ ਤੇ ਸਾਨੂੰ 15 ਦਿਨਾਂ ਦਾ ਟਾਈਮ ਦਿੱਤਾ ਜੀ ਮੇਕ ਤੇ ਦਿੱਤਾ ਇਹਨਾਂ ਨੇ ਤੁਹਾਡੀ ਪੇਮੈਂਟ ਵਾਪਸ ਕਰ ਦਿੱਤੀ ਜਾਏਗੀ ਤੇ ਉਹ ਕਰ ਕਰਾ ਗਏ ਫਿਰ ਫਿਰ ਨੰਗਿਆ ਮਹੀਨਾ ਅੱਜ ਕੀ ਹੋਇਆ ਜੀ ਅੱਜ ਤਾਂ ਹੁਣ ਅਸੀਂ ਥੋੜਾ ਲੇਟ ਹੋ ਗਏ ਸਾਡੇ ਨਾਲ ਦੇ ਆਏ ਹੋਏ ਸੀਗੇ ਤੇ ਇਹ ਕਹਿੰਦੇ ਜੀ ਅਸੀਂ ਆਏ ਆ ਪੈਸੇ ਲੈਣ ਸਾਨੂੰ ਅੱਜ ਦਾ ਟਾਈਮ ਦਿੱਤਾ ਸੀ ਦੁਬਾਰਾ ਤੇ ਇਹ ਜਾਣ ਲੱਗੇ ਉੱਪਰ ਤੇ ਉਹ ਲਿਫਟ ਦੇ ਥੱਲੇ ਆ ਕੇ ਭੱਜਣ ਲੱਗੇ ਤਾਂ ਹੁਣ ਫੜੇ ਆ ਹਾਂ ਕਿੱਥੇ ਲਿਆਂਦੇ ਇੱਥੇ ਥਾਣੇ 'ਚ ਲਿਆਂਦੇ ਆ ਮੇਰੇ ਸਰ ਰਣਜੀਤ ਦੇ ਬੰਦੇ ਮੰਗੇ ਇਹ ਆ ਜੀ ਸਾਡੇ ਪੈਸੇ ਵਾਪਸ ਹੋ ਜਾਣ ਕਰ ਕਰਜ਼ਾ ਲੈ ਕੇ ਜਿਹੜੇ ਅਸੀਂ ਦਿੱਤੇ ਇਹਨਾਂ ਨੂੰ ਹਾਂਜੀ ਜੀ ਤੁਹਾਡਾ ਮੇਰਾ ਨਾਮ ਅੰਜੂ ਹੈ ਜੀ ਕਿਤੋਂ ਦੇ ਰਹਿਣ ਵਾਲੇ ਜੀ ਅਸੀਂ ਜ਼ਿਲ੍ਹਾ ਫੋਟਾ ਦੇ ਰਹਿਣ ਵਾਲੇ ਆ ਅੱਜ ਕੀ ਗੱਲ ਹੋਈ ਤੁਸੀਂ ਅੰਮ੍ਰਿਤਸਰ ਪਹੁੰਚੇ ਰੰਜੀਤ ਐਵਨਿਊ ਜੀ ਸੀ ਰੰਜੀਤ ਐਵਨਿਊ ਪਹੁੰਚੇ ਸਨ ਸਲੇਵ ਦੇ ਫੋਨ ਆੜਦੇ ਇਹ ਕਹਿੰਦੇ ਤੁਸੀਂ ਆ ਜਾਓ ਮੈਡਮ ਪੇਮੈਂਟ ਲੈ ਕੇ ਆਦੇ ਮਹੀਨੇ ਦੇ ਲਈ ਸਾਡਾ ਸਲੇਵ ਨਵਾਂ ਵੀ ਜਲਵਾਗਾ ਜੀ ਅਸੀਂ ਪੇਮੈਂਟ ਲੈ ਕੇ ਹੀ ਆਏ ਸੀ ਕਿ ਤੁਹਾਡੇ ਆਉਂਦੇ ਆਗੇ ਤੁਸੀਂ ਫਲੈਪ ਜਿਹੜੇ ਨੇ ਉੰਨੇ ਹੀ ਰੋਲਾ ਪਾਇਆ ਸੀ ਤੁਹਾਨੂੰ ਹਮ ਮੈਂ ਅਸੀਂ ਉਹਨਾਂ ਨੂੰ ਪੁੱਛਿਆ ਕਿ ਕੀ ਗੈਨ ਕਰਦੇ ਹੋ ਕਿ ਕਿੰਨਾ ਪਰਫੋਰਮੈਂਸ ਹੈ ਜੈਸਾ ਤੁਹਾਡਾ ਕਿੰਨਾ ਪਰਫੋਰਮੈਂਸ ਹੈ ਪਾਕੀ ਸਾਰੀ ਮਾਤਾ ਜੋ ਵੀ ਹੈਗੀ ਸਾਡੇ ਸਾਹਮਣੇ ਜੋ ਫੜੇ ਗਏ ਨੇ ਕਿ ਭੱਜ ਗਏ ਸੀ ਤੇ ਚਲੋ ਸਮਾਈ ਚਲੇ ਆਂਦੇ ਆਂ ਮੈਂ ਵੀ ਸਾਡੇ ਪਰਮਾਟਰੀ ਚਾਹੇ ਜੀ ਤੁਸੀਂ ਪੈਸੇ ਦੇਣਾ ਹੈ ਸੀ ਹਾਂ ਜੀ ਉਸ ਪੈਸੇ ਕਿੰਨੇ ਪੈਸੇ ਦੇਣਾ ਸੀ ਸਰ 3 ਲੱਖ ਜੀ ਤਾਂ ਹੁਣ ਕੀ ਤੁਸੀਂ ਇਹਨਾਂ ਤੋਂ ਵੀਜ਼ਾ ਅਪਲਾਈ ਕਰਵਾ ਰਹੇ ਹੋ ਕਿਤੋਂ ਲਈ ਅਪਲਾਈ ਕਰਵਾਣਾ ਸੀ ਉੱਦਾਂ ਆਸਟ੍ਰੇਲੀਆ ਦਾ ਪਰਮਿਟ ਜਿਹੜਾ ਵਿਦੇਸ਼ ਭੇਜਣ ਦੇ ਨਾਮ ਤੇ ਠੱਗੀ ਦਾ ਮਾਮਲਾ ਸਾਹਮਣੇ ਆਇਆ ਵੀਜ਼ਾ 5 ਕੰਪਨੀ ਤੋਂ ਕੀ ਪੂਰਾ ਮੈਟਰ ਹੈ ਤੇ ਕੀ ਦਰਖਾਸਤ ਇਹਦਾ ਮੈਟਰ ਇਹ ਇੱਕ ਦਰਖਾਸਤ ਮੰਗਲਜੀਤ ਸਿੰਘ ਆ ਰਾਮਨਗਰ ਪਠੰਡਾ ਤੋਂ ਮਸੂਲ ਹੋਈ ਆ ਜਿਹਦੇ ਵਿੱਚ ਲੱਕੀ ਇਹਨਾਂ ਦੀ ਉਹਨੂੰ ਬਾਹਰ ਘੱਲਣ ਦੇ ਨਾਂ ਤੇ ਵੀਜ਼ਾ 5 ਵਾਲਿਆਂ ਇਮੀਗ੍ਰੇਸ਼ਨ ਵਾਲਿਆਂ ਨੇ 3 ਲੱਖ 7000 ਰੁਪਇਆ ਲੈ ਲਿਆ ਤੇ ਅੱਜ ਇਹ ਆਏ ਨੇ ਕਿ ਉਹ ਦਫਤਰ ਛੱਡ ਕੇ ਤੇ ਭੱਜ ਗਏ। ਜੀ। ਤੇ ਉਹ ਸਬੰਧ ਵਿੱਚ ਦਰਖਾਸਤ ਇਹਨਾਂ ਕੋਲ ਲੈ ਲਈ ਆ। ਜੀ। ਤੇ ਦਰਖਾਸਤ ਸਬੰਧੀ ਤਸਦੀਕ ਕੀਤਾ ਜਾ ਰਿਹਾ। ਜੋ ਗੱਲ ਸਾਹਮਣੇ ਆਵੇਗੀ ਭਾਰਤੀ ਕਾਰਵਾਈ। ਸਰ ਜਿਹੜੇ ਵੀਜ਼ਾ ਕੰਪਨੀ ਵਾਲੇ ਸੀ ਇਹਨਾਂ ਦੇ ਕੋਈ EMPLOYE ਵਗੈਰਾ ਵੀ ਉਹਨਾਂ ਨੇ ਤੁਹਾਡੇ ਕੋਲ ਹਾਂਜੀ ਹਾਂਜੀ। ਕਿੰਨੇ EMPLOYE ਸਨ? 4 ਜੀ EMPLOYEਸ ਨੇ। ਜੀ। ਤੇ ਸਰ ਵੀਜ਼ਾ ਇਹ ਉਤਰ ਕੇ ਭੱਜ ਗਏ ਸੀ ਇਹਨਾਂ ਨੂੰ ਪਾ ਕਰਕੇ ਉਹ ਫਿਰ ਨਾਲ ਲੈ ਜਾਂਦਾ। ਜੀ।